ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਖਾਸ ਕਰਕੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਅੱਜ ਉਹਨਾਂ ਦੇ 22 ਦਿਨ ਪੂਰੇ ਹੋ ਗਏ ਨੇ, ਮਰਨ ਵਰਤ ਉੱਤੇ ਬੈਠੇ ਹੋਏ ਨੇ ਦਿੱਲੀ ਦੇ ਖਨੌਰੀ ਬਾਰਡਰ ਉੱਤੇ। ਅੱਜ ਆਪਣਾ ਵਰਤ ਜਿਹੜਾ ਹੈ ਖਤਮ ਕਰ ਸਕਦੇ ਨੇ ਜਿਹੜੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਦੱਸਦੇ ਹਾਂ ਮਾਜਰਾ ਕੀ ਹੈ, ਯਾਨੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ ਜਗਜੀਤ ਸਿੰਘ Dallewal ਦਾ। ਇਵਨ ਦੋ ਰੁਲਦੂ ਸਿੰਘ ਨੇ ਕਹਿ ਦਿੱਤਾ ਕਿ ਸਾਡੇ ਕੋਲੋਂ ਪੁੱਛ ਕੇ ਕਿਹੜਾ ਜਗਜੀਤ ਸਿੰਘ Dallewal ਨੇ ਮਰਨ ਵਰਤ ਰੱਖਿਆ ਹੈ। ਮਰਨ ਵਰਤ ਰੱਖਣਾ ਕੋਈ ਬੱਚਿਆਂ ਦੀ ਖੇਡ ਨਹੀਂ। ਇਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਐਮਐਸਪੀ ਜਾਂ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣਾ ਕੋਈ ਬੱਚਿਆਂ ਦੀ ਖੇਡ ਨਹੀਂ। ਜੇਕਰ ਫਿਰ ਦੁਬਾਰਾ ਟਰੈਕਟਰਾਂ ਦੇ ਸਮੇਤ ਦਿੱਲੀ ਵੱਲ ਕੂਚ ਕੀਤਾ ਜਾਵੇਗਾ ਤੇ ਸਾਨੂੰ ਉਸ ਤਰ੍ਹਾਂ ਭਰਵਾਂ ਸਵਾਗਤ ਨਹੀਂ ਮਿਲੇਗਾ ਜਿਸ ਤਰ੍ਹਾਂ 2021 ਦੇ ਵਿੱਚ ਮਿਲਿਆ ਸੀ। ਅੱਜ ਖਨੌਰੀ ਬਾਰਡਰ ਤੇ ਵੀ ਲਗਭਗ 1 ਸਾਲ ਪੂਰਾ ਹੋ ਚੁੱਕਿਆ ਹੈ। ਉਧਰ ਭਾਰਤੀ ਜਨਤਾ ਪਾਰਟੀ ਵੱਲੋਂ ਮਰਨ ਵਰਤ ਅੱਜ ਬੰਦ ਕਰਾਇਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਯਾਨੀ ਕਿ Amit Shah, ਵੈਸੇ ਤੇ ਉਹ ਰਾਜੀ ਨਹੀਂ ਸੀ ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ, ਕਿਉਂਕਿ Amit Shah ਨੇ ਕਿਹਾ ਕਿ ਸਾਨੂੰ ਸੁਪਰੀਮ ਕੋਰਟ ਦੇ ਆਦੇਸ਼ ਨੇ। ਉਹਨਾਂ ਕਿਹਾ ਭਾਰਤ ਦੇ ਬਾਕੀ ਲੋਕਾਂ ਨੂੰ, ਭਾਰਤ ਦੇ ਬਾਕੀ ਕਿਸਾਨਾਂ ਨੂੰ ਭਾਰਤੀ ਜਨਤਾ ਪਾਰਟੀ ਤੋਂ ਕੋਈ ਸਮੱਸਿਆ ਨਹੀਂ, ਲੇਕਿਨ ਸਿਰਫ ਇਕੱਲੇ ਜਗਜੀਤ ਸਿੰਘ Dallewal ਨੂੰ ਹੀ ਸਮੱਸਿਆ ਹੈ ਭਾਰਤੀ ਜਨਤਾ ਪਾਰਟੀ ਤੋਂ। ਉਹਨਾਂ ਕਿਹਾ ਕਿ ਭਾਰਤ ਦੇ ਕਿਸਾਨ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਤੋਂ ਖੁਸ਼ ਨੇ। ਸੂਤਰ ਦੱਸਦੇ ਨੇ ਕਿ ਅੱਜ ਕਿਸੇ ਵੀ ਸਮੇਂ ਜਿਹੜੇ ਦੇਸ਼ ਦੇ ਕੇਂਦਰੀ ਮੰਤਰੀ, ਯਾਨੀ ਕਿ ਜਿਨ੍ਹਾਂ ਦੇ ਕੋਲ ਗ੍ਰਹਿ ਮੰਤਰਾਲਾ ਹੈ, ਅੱਜ ਆ ਸਕਦੇ ਨੇ ਜਗਜੀਤ ਸਿੰਘ Dallewal. ਜਗਜੀਤ ਸਿੰਘ Dallewal ਨੂੰ ਅੱਜ 20 ਦਿਨ ਪੂਰੇ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ। ਦੂਸਰੇ ਪਾਸੇ ਸਾਰੀਆਂ ਸਿਆਸੀ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਅਤੇ ਜਥੇਬੰਦੀਆਂ ਦੇ ਆਗੂ ਇੱਕ ਮੁੱਠ ਹੋਣ ਦੀ ਅਪੀਲ ਕਰ ਰਹੇ ਨੇ, ਨਾਲੇ ਕਹਿ ਰਹੇ ਨੇ ਚਲੋ ਹੁਣ ਮਰਨ ਵਰਤ ਤਾਂ ਜਗਜੀਤ ਸਿੰਘ Dallewal ਨੇ ਰੱਖਿਆ ਹੋਇਆ ਹੈ, ਮਰਨ ਵਰਤ ਤੁੜਵਾਇਆ ਜਾਵੇ। ਹੋ ਸਕਦਾ ਹੈ ਕਿ ਅੱਜ ਜਗਜੀਤ ਸਿੰਘ Dallewal ਆਪਣਾ ਮਰਨ ਵਰਤ ਛੱਡ ਦੇਣ, ਕਿਉਂਕਿ Amit Shah ਵੱਲੋਂ ਜਗਜੀਤ ਸਿੰਘ Dallewal ਨਾਲ ਖਨੌਰੀ ਬਾਰਡਰ ਤੇ ਆ ਕੇ ਮੁਲਾਕਾਤ ਕੀਤੀ ਜਾਵੇਗੀ। ਭਾਰਤੀ ਜਨਤਾ ਪਾਰਟੀ ਕਿੰਨੀਆਂ ਕੁ ਮੰਗਾਂ ਮੰਗਦੀ ਹੈ, ਮੰਨਦੀ ਹੈ, ਕਿੰਨੀਆਂ ਕੁ ਮੰਗਾਂ ਨਹੀਂ ਮੰਨਦੀ, ਇਹ ਤਾਂ ਸਿਰਫ 3-4 ਘੰਟਿਆਂ ਬਾਅਦ ਪਤਾ ਲੱਗੇਗਾ। ਲੇਕਿਨ ਸੂਤਰ ਦੱਸਦੇ ਨੇ ਕਿ ਜਗਜੀਤ ਸਿੰਘ Dallewal ਦੀ ਸਮੱਸਿਆ ਜਿਹੜੀ ਹੈ ਵਧੀ ਹੋਈ ਹੈ, ਕਿਸੇ ਵੀ ਸਮੇਂ ਉਹ ਜਿਹੜਾ ਹੈ ਮਰਨ ਵਰਤ ਤੋੜ ਸਕਦੇ ਨੇ। ਕਿਉਂ ਤੋੜ ਸਕਦੇ ਨੇ? ਕਿਉਂਕਿ ਜੇਕਰ ਭਾਰਤੀ ਜਨਤਾ ਪਾਰਟੀ ਦੇ ਗ੍ਰਹਿ ਮੰਤਰੀ Amit Shah ਦੇ ਨਾਲ ਆਪ ਮੁਲਾਕਾਤ ਹੋਵੇਗੀ। ਮੁਲਾਕਾਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਕੁਝ ਮੰਗਾਂ ਮੰਨਣ ਦੀ ਕਗਾਰ ਦੇ ਵਿੱਚ ਹੈ, ਘਾਤ ਦੇ ਵਿੱਚ ਹੈ ਭਾਰਤੀ ਜਨਤਾ ਪਾਰਟੀ। ਵੈਸੇ ਤਾਂ Amit Shah ਨੇ ਕਿਹਾ ਕਿ ਸਾਡਾ ਕੋਈ ਨਹੀਂ ਸੀ, ਸਾਡੇ ਕੋਈ ਸਲਾਹ ਨਹੀਂ ਸੀ ਕਿ ਅਸੀਂ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਮਿਲੀਏ ਅਤੇ ਮੁਲਾਕਾਤ ਕਰੀਏ, ਲੇਕਿਨ ਅਸੀਂ ਸੁਪਰੀਮ ਕੋਰਟ ਦੇ ਆਦੇਸ਼ ਤੇ ਜਿਹੜਾ ਜਗਜੀਤ ਸਿੰਘ Dallewal ਨੂੰ ਮਿਲਣ ਜਾ ਰਹੇ ਹਾਂ। ਇੱਧਰ ਸਾਰੀਆਂ ਸਿਆਸੀ ਪਾਰਟੀਆਂ ਵੀ, ਖਾਸ ਕਰਕੇ ਰੁਲਦੂ ਰਾਮ ਨੇ ਜਿਸ ਤਰ੍ਹਾਂ ਅੱਜ ਕਿਹਾ ਕਿ ਅਸੀਂ ਕਿਹਾ ਸੀ ਜਗਜੀਤ ਸਿੰਘ Dallewal ਨੂੰ ਮਰਨ ਵਰਤ ਰੱਖਣਾ, ਉਧਰੋਂ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ ਉਹ ਵੀ ਕਹਿ ਰਹੇ ਨੇ। ਆਖਰਕਾਰ ਇਹ ਮਾਜਰਾ ਕੀ ਹੈ? ਇਹ ਵੱਖ-ਵੱਖ ਸਿਆਸੀ ਜਥੇਬੰਦੀਆਂ ਨੇ, ਇਹਨਾਂ ਦੀਆਂ ਵੱਖ-ਵੱਖ ਵਿਚਾਰਧਾਰਾਵਾਂ ਦੇ ਵਿੱਚ ਜਿਹੜੀਆਂ ਧਾਰਾਂ ਨੇ ਇਹਨਾਂ ਦੀਆਂ, ਉਹਨਾਂ ਦੇ ਵਿੱਚ ਫਸ ਗਏ ਨੇ ਜਗਜੀਤ ਸਿੰਘ Dallewal। ਜਗਜੀਤ ਸਿੰਘ Dallewal ਹਾਲੇ ਵੀ ਟਸ ਤੋਂ ਮਸ ਨਹੀਂ ਹੋ ਰਿਹਾ। ਉਹ ਕਹਿੰਦੇ ਜਿੰਨੀ ਦੇਰ ਤੱਕ ਇਹ ਕਾਲੇ ਕਾਨੂੰਨ ਅਤੇ 23 ਫਸਲਾਂ ਉੱਤੇ MSP ਨਹੀਂ ਮਿਲ ਜਾਂਦੀ, ਉਨੀ ਦੇਰ ਤੱਕ ਅਸੀਂ ਲਗਾਤਾਰ ਇੱਕ ਠੋਕ ਕੇ ਡਟੇ ਰਹਾਂਗੇ ਖਨੌਰੀ ਬਾਰਡਰ ਤੇ, ਤੇ ਮੈਂ ਆਪਣਾ ਮਰਨ ਵਰਤ ਵੀ ਨਹੀਂ ਛੱਡਾਂਗਾ। ਧੰਨਵਾਦ।